ਸਿਰੇ ਦੀ ਕੁਸ਼ਤੀ ਕਦੇ ਸ਼ੁਰੂ ਹੋਣ ਜਾ ਰਹੀ ਹੈ।
ਵਾਹ ਜੀ ਵਾਹ, ਵੱਡੀ ਝੰਡੀ ਤੇ,
ਉਧਰਲੇ ਪਾਸੇ ਵੱਡੀ ਝੰਡੀ ਹੈ। ਹਾਂ, ਮੈਨੂੰ ਬੀਕਾਨੇਰ ਵਾਲਾ ਗਿਆ ਹੋਇਆ ਲੱਗਦਾ ਹੈ।
ਵੱਡੀ ਝੰਡੀ ਤੇ ਕੁਸ਼ਤੀ ਹੋਣ ਜਾ ਰਹੀ ਹੈ, ਵੱਡੀ ਝੰਡੀ ਤੇ। ਵਾਹ ਜੀ ਵਾਹ, ਜੈ ਬਾਣ ਚੀਮਾ ਖੜਾ। ਵਾਹ ਜੀ ਵਾਹ, ਮਨਜੀਤ ਸਮਾਣਾ, ਵੱਡੀ ਕੁਸ਼ਤੀ ਹੋਣ ਜਾ ਰਹੀ ਹੈ। ਵਾਹ ਜੀ ਵਾਹ।
ਲਓ ਇੱਕ ਪਾਸੇ ਸਮਾਣੇ ਵਾਲਾ ਮੇਰੇ ਮਿੱਤਰੋ ਤੇ ਇੱਕ ਪਾਸੇ
ਗੋਲੂ ਚੀਮੇ ਵਾਲਾ।
ਹਾਂ, ਚੀਮਿਆਂ ਵਾਲਾ ਹੈ।
ਗੋਲ ਦਾ ਕੱਟਿਆ ਹੋਇਆ ਇੱਕ ਪਾਸੇ।
ਐਨ ਮੇਰੇ ਮਿੱਤਰੋ, ਫੇਰ ਮੈਦਾਨ ਦੇ ਵਿੱਚ ਕਿਹੜੇ ਟੱਕਰ ਸਿਰੇ ਦੀ ਹੈ। ਐਨ ਗੱਲਾਂ ਟਿਕਾਣੇ ਹੈ ਵੀ ਕੌਣ ਕਿੱਥੇ ਮਾਰਦੇ ਲਵਾਰੇ, ਕੌਣ ਪਿੱਠ, ਵੀ ਬਹੁਤੇ ਵਾਰੀ ਬੈਠੇ ਹੁੰਦੇ ਬੁੱਕਲਾਂ ਦੇ ਵਿੱਚ, ਵੀ ਚਿਹਰੇ ਮੱਥੇ ਕਈ ਵਾਰੀ ਪੜੇ ਜਾਂਦੇ ਨਹੀਂ। ਉਦੋਂ ਪਤਾ ਲੱਗਦਾ ਜਦੋਂ ਕੋਈ ਗੇਮ ਪਾਉਂਦਾ। ਉਹ ਦੱਲੇ ਵਾਲੀ ਇੱਕ ਗੱਲ ਵੈਸੇ ਚੰਗੀ ਹੈ, ਤਲ ਪੁਣਾ ਖੂਨ ਦੀ ਰਿਪੋਰਟ ਚ ਨਹੀਂ ਆਉਂਦਾ। ਦੱਲੇ ਵਾਲੀ ਇੱਕ ਗੱਲ ਵੈਸੇ ਚੰਗੀ ਹੈ। ਗੱਲਾਂ ਜੀ ਖਾਨ ਨੇ ਕੀਤੀਆਂ, ਜਿਹਦਾ ਕਦੇ ਭਦੌੜ ਪਿੰਡ ਹੈ, ਜਿਹੜੇ ਪਿੰਡ 'ਚ ਕਦੇ ਬੱਸਾਂ ਨੂੰ ਬਾਡੀਆਂ ਲੱਗਦੀਆਂ ਨੇ ਮੇਰੇ ਮਿੱਤਰੋ।